ਸਵਾਗਤ ਹੈ ਤੁਹਾਡਾ Hoshiarpur Focus news channel ਦੇ ਵਿੱਚ। ਬ੍ਰੇਕਿੰਗ ਨਿਊਜ਼ ਅੱਜ ਦੀ ਇਹ, ਮੁਕੇਰੀਆਂ ਪੁਲਿਸ ਵੱਲੋਂ 5 ਕਿਲੋ ਤੋਂ ਵੱਧ ਸੋਨਾ ਹੜੱਪ ਕਰਨ ਵਾਲੇ ਸ਼ਿਵ ਸ਼ਕਤੀ ਜਵੈਲਰ ਮੁਕੇਰੀਆਂ ਦੇ ਮਾਲਕ ਰਾਜੀਵ ਵਰਮਾ ਅਤੇ ਉਸ ਦੇ ਦੋ ਪੁੱਤਰਾਂ ਨੂੰ ਧੋਖਾਧੜੀ ਕਰਨ ਦੇ ਮਾਮਲੇ ਵਿੱਚ ਹੈਦਰਾਬਾਦ (ਤੇਲੰਗਾਨਾ ਰਾਜ) ਤੋਂ ਗ੍ਰਿਫਤਾਰ ਕਰਨ ਵਿੱਚ ਮੁਕੇਰੀਆਂ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ ਹੈ, ਜਿਸ ਸੰਬੰਧੀ ਪ੍ਰੈਸ ਕਾਨਫਰੰਸ ਕਰਦੇ ਹੋਏ ਡੀਐਸਪੀ ਮੁਕੇਰੀਆਂ ਲਲਿਤ ਕੁਮਾਰ ਤੇ ਥਾਣਾ ਮੁਖੀ ਜੋਗਿੰਦਰ ਸਿੰਘ ਨੇ ਪ੍ਰੈਸ ਕਾਨਫਰੰਸ ਦੁਆਰਾ ਜਾਣਕਾਰੀ ਦਿੰਦਿਆਂ ਦੱਸਿਆ, ਅਮਰਦੀਪ ਚੌਹਾਨ ਪੁੱਤਰ ਕਪਿਲ ਚੌਹਾਨ ਵਾਸੀ ਐਸਕੇ ਟਰੇਡਰਸ ਬਿਲਡਿੰਗ ਨੰਬਰ 605, ਪਹਿਲੀ ਮੰਜ਼ਿਲ ਨੇੜੇ ਗੁਰੂ ਬਾਜ਼ਾਰ ਥਾਣਾ ਡਿਵੀਜ਼ਨ ਅੰਮ੍ਰਿਤਸਰ ਨੇ ਰਾਜੀਵ ਵਰਮਾ ਪੁੱਤਰ ਸੁਰਿੰਦਰ ਕੁਮਾਰ, ਸ਼ਿਲਪਾ ਵਰਮਾ ਪਤਨੀ ਰਾਜੀਵ ਵਰਮਾ, ਰੋਹਨ ਵਰਮਾ ਪੁੱਤਰ ਰਾਜੀਵ ਵਰਮਾ, ਸ਼ਾਮ ਵਰਮਾ ਪੁੱਤਰ ਰਾਜੀਵ ਵਰਮਾ ਸਾਰੇ ਵਾਸੀ ਰਾਜੀਵ ਕਲੋਨੀ ਮੁਕੇਰੀਆਂ ਦੇ ਖਿਲਾਫ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕਿਸ ਸੰਬੰਧ ਵਿੱਚ ਬੁਲਾਈ?
ਇਹ ਸਰ ਘਟਨਾ ਹੈਗੀ ਹੈ 17/8/23 ਦੀ। ਇਸ ਸੰਬੰਧੀ ਮਦਈ ਹੈਗੇ ਨੇ ਕਪਿਲ ਚੌਹਾਨ ਜੀ, ਸਨ of Amardeep Chauhan, ਵਾਸੀ SK traders building number 65, ਪਹਿਲੀ ਫਲੋਰ, ਅੰਮ੍ਰਿਤਸਰ ਜੀ। ਇਹਨਾਂ ਦਾ ਆਪਸੀ ਕੋਈ ਚੱਲਦਾ ਸੀ ਬਿਜ਼ਨਸ ਦਾ ਵਗੈਰਾ ਚੱਲਦਾ ਨੇ ਸੋਨੇ ਦਾ ਰਾਜੀਵ ਵਰਮਾ ਨਾਲ ਜੀ। ਠੀਕ ਹੈ ਜੀ, ਪੁਰਾਣਾ ਕਾਫੀ ਚੱਲਦਾ ਸੀ 5-10 ਸਾਲ ਤੋਂ। ਹੁਣ ਇਹ ਸੋਨਾ ਲੈ ਕੇ ਆਇਆ ਸੀ 17/8/23 ਨੂੰ ਸਰ ਲੈ ਕੇ ਆਏ ਸੀ 5 ਕਿਲੋ 208 ਗ੍ਰਾਮ ਜੀ। ਤੇ ਇਹਨਾਂ ਨੇ ਫਿਰ ਮੁੜ ਕੇ ਸੋਨਾ ਵਾਪਸ ਨਹੀਂ ਕੀਤਾ। ਇਹਨੇ ਕਿਹਾ ਵੀ ਜਿਹੜੇ ਗਾਹਕ ਆ ਸਾਡੇ ਉਹ ਆਓ ਸੋਨਾ ਲੈ ਕੇ। ਗਾਹਕ ਜਿਹੜੇ ਹੈਗੇ ਆਏ ਨੇ, ਪਰ ਇੱਕ ਗਾਹਕ ਆਇਆ, ਬਾਕੀ ਗਾਹਕ ਨਹੀਂ ਆਏ ਜੀ। ਇਸ ਸੰਬੰਧੀ ਫਿਰ ਜਦੋਂ ਵਾਪਸ ਸੋਨਾ ਨਹੀਂ ਕੀਤਾ ਜੀ, ਇਹਨਾਂ ਦੇ ਚਾਰਾਂ ਤੇ ਰਾਜੀਵ ਵਰਮਾ, ਰੋਹਨ, ਸੰਯਮ ਤੇ ਸ਼ਿਲਪਾ ਇਹਨਾਂ ਦੀ ਵਾਈਫ, ਮੁਕੱਦਮਾ ਨੰਬਰ 108 ਮੇਰੀ 24/7/24 ਨੂੰ 406 400 ਦਰਜ ਕੀਤਾ ਗਿਆ ਜੀ। ਉਸ ਤੋਂ ਬਾਅਦ ਇਹਨਾਂ ਨੂੰ ਸਰ ਫੜਿਆ ਗਿਆ 24/8/24 ਨੂੰ ਹੈਦਰਾਬਾਦ ਤੇਲੰਗਾਨਾ ਤੋਂ ਜੀ। ਅੱਜ ਇਹਨਾਂ ਹੁਣ ਇਹਨਾਂ ਤੋਂ ਬਰਾਮਦਗੀ ਸਰ ਕੀਤੀ ਗਈ ਹੈ 2 ਕਿਲੋ 310 ਗ੍ਰਾਮ ਸੋਨਾ ਤੇ 36.60 36.10 ਗ੍ਰਾਮ ਸੋਨਾ ਜਿਹੜਾ ਕੈਰਟ ਹੀਰਾ ਬਰਾਮਦ ਇਹਨਾਂ ਕੀਤਾ ਗਿਆ ਜੀ। ਤੇ ਪੰਜ ਦਿਨਾਂ ਦਾ ਰਿਮਾਂਡ ਲਿਆ ਗਿਆ ਤੇ ਇਹਨਾਂ ਪੁੱਛਗਿੱਛ ਰਹੀ ਜੀ ਕਰਨਾ ਸੀ।
ਇਹ ਕਾਬੂ ਜਿਹੜੇ ਕੀਤੇ ਗਏ ਮੁਜਰਮ ਆਰੋਪੀ ਨੇ ਜਿਹੜੇ, ਇਹ ਚਾਰੋਂ ਦੇ ਚਾਰੋਂ ਕਰ ਲਏ ਗਏ ਜੀ?
ਬਿਲਕੁਲ ਸਰ, ਨਹੀਂ, ਇਹ ਇੱਕ ਦੀ ਬੇਲ ਹੋ ਗਈ ਜੀ ਤੇ ਸ਼ਿਲਪਾ ਲੇਡੀ ਦੀ ਜੀ, ਤੇ ਬਾਕੀ ਤਿੰਨ ਗ੍ਰਿਫਤਾਰ ਨੇ ਜੀ।
ਇਹ ਜਿਹੜੀ ਠੱਗੀ ਵੱਜੀ ਹੈ, ਇਹ ਗਹਿਣਿਆਂ ਦੀ ਸੀ ਜਾਂ ਸੋਨੇ ਦੀ ਸੀ ਜਾਂ ਸੋਨੇ ਦੇ ਗਹਿਣਿਆਂ ਦੀ ਸੀ?
ਸੋਨੇ ਦੇ ਸਰ, ਗਹਿਣੇ ਦੀ ਸੀ ਜੀ।
ਠੀਕ ਹੈ ਜੀ। ਇਹ ਕਿਸ ਤਰ੍ਹਾਂ ਟੀਮ ਨੇ ਵਰਕ ਕੀਤਾ ਜੀ, ਕਿੱਦਾਂ ਕਲੂ ਲੱਗਿਆ ਇਹਦਾ ਸਾਰਾ ਛਾਣਬੀਣ?
ਇਹਨਾਂ ਦੀ ਸਾਰਾ ਕੁਝ ਜੋ ਵੀ ਕੀਤਾ ਗਿਆ, ਸਾਰਾ ਇਹਨਾਂ ਦਾ ਟੈਕਨੀਕਲੀ ਬਿਹਾਫ ਤੇ ਕੀਤਾ ਗਿਆ ਵਾ ਤੇ ਇਹਨਾਂ ਨੂੰ ਜਾ ਕੇ ਗ੍ਰਿਫਤਾਰ ਕੀਤਾ ਗਿਆ ਤੇਲੰਗਾਨਾ ਹੈਦਰਾਬਾਦ ਤੋਂ ਜੀ।
ਅਗਲੇਰੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਜੀ?
ਇਹਨਾਂ ਦਾ ਜਿਹੜੇ ਬਾਕੀ ਜਿਹੜਾ ਸੋਨਾ ਬਰਾਮਦ ਕਰਨਾ ਬਾਕੀ ਹੈ ਜੀ, ਇਹ ਕਿੱਥੇ ਕਿੱਥੇ ਹੋਰ ਨਾਲ ਸੋਨਾ ਵੇਚਿਆ, ਠੱਗੀਆਂ ਮਾਰੀਆਂ, ਸਾਰਾ ਵੈਰੀਫਾਈ ਕਰਨ ਦੇ ਜੀ।
ਪਹਿਲੇ ਵੀ ਕੁਝ ਇਸ ਤਰ੍ਹਾਂ ਦੇ ਮਾਮਲੇ ਹਨ ਇਹਨਾਂ ਉੱਪਰ ਜੀ?
ਹਾਂ ਸਰ, ਵੈਰੀਫਾਈ ਨਹੀਂ ਕਰਨੀ।
ਠੀਕ ਹੈ ਸਚਿਨ ਸਾਹਿਬ, ਠੀਕ ਹੈ ਜੀ।